ਇਹ ਜਦੋਂ ਮੈਂ ਪਹੁੰਚੇ ਜੀ, ਇਹਦਾ ਜਦੋਂ ਸਵੇਰੇ ਰਾਤ ਤਿੰਨ ਵਜੇ ਤੋਂ ਲੈ ਕੇ ਨਾ ਛੇ ਵਜੇ ਤੱਕ ਆਪਰੇਸ਼ਨ ਹੋਇਆ ਲਖਵੀਰ ਸਿੰਘ ਦਾ। ਡਾਕਟਰ ਨੂੰ ਮਿਲਿਆ ਸੀ, ਡਾਕਟਰ ਸਾਹਿਬ ਕਹਿੰਦੇ ਆ ਵੀ ਬਹੱਤਰ ਘੰਟੇ ਤਿੰਨਾਂ ਤੇ ਆਂ ਤੇ ਜਿਹੜੀ ਆਪਣੀ ਤਿੰਨ ਜਗ੍ਹਾ ਡੈਮੇਜ ਹੋ ਗਈ, ਉਹ ਗੋਲੀ ਆਰ ਪਾਰ ਚਲੇਗੀ, ਬਾਹਰ ਨਿਕਲ ਗਈ। ਉਹ ਕਹਿੰਦੇ ਬਹੱਤਰ ਘੰਟੇ ਸੀ, ਬਹੱਤਰ ਘੰਟੇ ਅਸੀਂ ਕੁਝ ਨਹੀਂ ਦੱਸ ਸਕਦੇ ਜੀ, ਆਈਸੀਯੂ ਚ ਹੈ ਜੀ ਇਹ।
ਅੱਛਾ, ਓਕੇ।
ਕਿੰਨੀ ਕੁ ਉਮਰ ਕਿੰਨੀ ਕੁ ਹੈ ਜਿਹੜੇ
ਮਤਲਬ
ਉਮਰ ਇਹ ਕੀ ਤਕਰੀਬਨ ਉਨਤਾਲੀ ਕੁ ਸਾਲ ਹੀ ਹੈ ਲਖਵੀਰ ਸਿੰਘ ਦੀ ਜੀ।
ਵਿਆਹੇ ਹੋਏ ਨੇ ਤਿੰਨੇ?
ਹਾਂਜੀ, ਵਿਆਹੇ ਹੋਏ ਜੀ, ਤਿੰਨੇ ਵਿਆਹੇ ਹੋਏ ਜੀ।
ਤਿੰਨੇ ਵਿਆਹੇ ਹੋਏ। ਬੱਚੇ ਨਹੀਂ ਤਿੰਨੇ?
ਤਿੰਨਾਂ ਨਹੀਂ, ਹਾਂ ਜੀ, ਦੋਵਾਂ ਕੋਲ ਬੱਚੇ, ਇੱਕ ਕੋਲ ਹੈ ਜੀ। ਉਹ ਹੁਣ ਮੈਰਿਜ ਹੋਈ ਹੈ ਛੇ ਮਹੀਨੇ ਹੋਏ ਸਾਲ।
ਅੱਛਾ, ਮਤਲਬ ਠੀਕ ਹੈ।
ਰਾਤ ਦੀ ਪੁਲਿਸ, ਤੁਸੀਂ ਕਹਿ ਰਹੇ ਹੋ ਕਿ ਮੌਕੇ ਵਾਰਦਾਤ ਪੁਲਿਸ ਉੱਥੇ ਪਹੁੰਚੀ ਹੈ, ਅਜੇ ਤੱਕ ਤੁਹਾਨੂੰ ਕੋਈ ਪਤਾ ਲੱਗਿਆ, ਕੋਈ ਅਰੈਸਟਿੰਗ ਉਹਨਾਂ ਦੀ ਹੋਈ ਹੈ?
ਹਾਂ, ਪੁਲਿਸ ਤਾਂ ਜਾ ਕੇ ਆਈ ਰਾਤ, ਹਾਂ ਜੀ। ਕਾਰ
ਕੀ ਚਾਹੁੰਦੇ ਕੀ ਹੋ ਇਸ ਮਾਮਲੇ ਨੂੰ?
ਨਹੀਂ, ਅਜੇ ਕੁਝ ਨਹੀਂ ਪਤਾ, ਅਸੀਂ ਤਾਂ ਆਪਣੇ ਬੰਦੇ ਦੇਖ ਰਹੇ ਜੀ ਪਹਿਲਾਂ, ਸਹੀ ਹੋਣੇ ਚਾਹੀਦੇ ਤਾਂ।
ਉਹ ਇੱਥੇ ਆਏ ਬਿਆਨ ਲੈਣ ਪੁਲਿਸ ਵਾਲੇ?
ਪੁਲਿਸ ਵਾਲੇ ਹਾਂਜੀ, ਬਿਆਨ ਲੈ ਕੇ ਗਏ।
ਮਤਲਬ ਰਾਤ ਲੈ ਕੇ ਸਵੇਰੇ ਆਏ?
ਰਾਤੇ ਰਾਤੇ ਜੀ, ਰਾਤ।
ਇਹ ਮੇਰੇ ਚਾਚਾ ਜੀ ਦਾ ਬੇਟਾ ਸੀ ਲਖਵੀਰ ਸਿੰਘ।
ਹੂੰ।
ਇਹ ਪਿੰਡ 'ਚ ਲਾਈਟ ਦੇਖਣ ਗਿਆ ਹੋਇਆ ਸੀ, ਖਰਾਬ ਹੋਈ ਹੋਈ ਸੀ, ਤੇ ਉੱਥੇ ਜਾ ਕੇ ਇਹਦਾ ਝਗੜਾ ਹੋ ਗਿਆ ਜੀ।
ਕਿਹਨਾਂ ਨਾਲ? ਕੌਣ, ਪਿੰਡ ਦੇ ਬੰਦੇ ਨਾਲ?
ਹਾਂਜੀ, ਪਰਮਿੰਦ ਅਹ ਪਿੰਡ ਦੇ ਬੰਦੇ ਪਰਮਿੰਦਰ ਸਿੰਘ ਤੇ ਜੰਗ ਬਹਾਦਰ ਸਿੰਘ ਦੋਨਾਂ ਨਾਲ।
ਹੂੰ।
ਤੇ ਜਦੋਂ ਸਾਨੂੰ ਫੋ- ਪਤਾ ਲੱਗਿਆ ਵੀ ਝਗੜਾ ਹੋ ਗਿਆ, ਜਦੋਂ ਅਸੀਂ ਉੱਥੇ ਪਹੁੰਚੇ ਤੇ ਇਹਦੇ ਗੋਲੀ ਲੱਗੀ ਹੋਈ ਸੀ ਲਖਵੀਰ ਸਿੰਘ ਦੇ, ਤੇ ਉੱਥੇ ਖੈਬੜੇ ਪੂਰਾ ਜੀ ਇਹ।
ਅੱਛਾ।
ਤੇ ਇੱਕ ਦੂਜੇ ਚਾਚਾ ਜੀ ਦਾ ਬੇਟੇ ਸਤਨਾਮ ਸਿੰਘ, ਉਹ ਹਟਾਉਣ ਲੱਗੇ ਤਾਂ ਉਹਦੇ ਵੀ ਫਾਇਰ ਕਰਤਾ ਜੀ, ਉਹਦੇ ਵੀ ਗੋਲੀ ਮਾਰੀ।
ਅੱਛਾ।
ਤੇ ਉਸ ਤੋਂ ਬਾਅਦ ਮਾ ਤੀਜੇ ਹਰਵਿੰਦਰ ਸਿੰਘ, ਉਹ ਵੀ ਚਾਚਾ ਜੀ ਬੇਟੇ, ਉਹਨਾਂ ਦੇ ਬਾਂਹ ਤੇ ਗੋਲੀ ਮਾਰੀ ਹੈ ਜੀ।
ਅੱਛਾ।
ਹਾਂਜੀ, ਅਸੀਂ ਵੀ ਜਾਨ ਭੱਜ ਕੇ ਜਾਨ ਬਚਾਈ ਹੈ ਜੀ।
ਮਤਲਬ ਇਹਨਾਂ ਲਾਇਸੈਂਸੀ ਹਥਿਆਰ ਨੇ ਕੀ ਇਹਨਾਂ ਕੋਲੇ ਕੀ ਹੈ, ਹੈ ਕੋਈ ਜਾਣਕਾਰੀ ਕੋਈ?
ਪਰ ਇਹ ਸਾਨੂੰ ਨਹੀਂ ਪਤਾ।
ਇਹਦੇ ਬਾਰੇ ਕੋਈ ਜਾਣਕਾਰੀ ਉਹ ਜਾਣਦੇ ਤਾਂ ਹੋਏਗੀ ਤੁਸੀਂ ਉਹਨਾਂ ਨੂੰ ਮਤਲਬ।
ਸਾਨੂੰ ਹਾਂਜੀ, ਬੰਦੇ ਨੂੰ ਜਾਣਦੇ ਆ, ਸਾਨੂੰ ਰਿਵਾਲਵਰ ਨਹੀਂ ਪਤਾ ਜੀ ਲਾਇਸੈਂਸੀ ਹੈ ਕਿ ਕਿੱਦਾਂ ਜੀ।
ਮਤਲਬ ਸਾਂਝੀ ਜ਼ਮੀਨ ਹੈ ਤੁਹਾਡੀ ਉਹਦੇ ਨਾਲ ਉੱਥੇ?
ਨਹੀਂ, ਕੋਈ ਸਾਂਝੀ ਨਹੀਂ ਜੀ।
ਨਹੀਂ, ਕੋਈ ਸਾਂਝੀ ਨਹੀਂ।
ਸਾਡੇ ਘਰ ਨੂੰ ਜਿਹੜਾ ਰਸਤਾ ਜਾਂਦਾ, ਰਸਤੇ ਤੇ ਹੋਈ ਹੈ ਜੀ। ਸਾਡੇ ਸਾਡੇ ਘਰ ਨੂੰ ਜਿਹੜਾ ਰਸਤਾ, ਉੱਥੇ ਹੋਈ ਹੈ ਜੀ।
ਹੂੰ।
ਹਾਂਜੀ, ਪੁਲਿਸ ਪਹੁੰਚ ਗਈ ਹਾਂਜੀ।
ਕਿੰਨੇ ਫਾਇਰ ਕਿੰਨੇ ਕੁ ਹੋਏ ਆ ਜਿਹੜੇ?
ਕਿੰਨੇ ਫਾਇਰ ਹੋਏ?
ਚਾਰ ਤੋਂ ਪ- ਪੰਜ ਤੋਂ ਛੇ ਕਰੇ ਜੀ।
ਕਿੰਨੇ ਕੁ ਜਣੇ ਸੀ ਜਿਹੜੇ ਫਾਇਰ ਕਰਨ ਵਾਲੇ?
ਉਹ ਦੋ ਜਣੇ ਸੀ, ਦੋਨੋਂ ਭਰਾ ਸੀ।
ਦੋ ਜਣੇ।
ਮਤਲਬ ਤਿੰਨ ਜਾਣੇ ਉਦੋਂ ਬਾਅਦ ਛਡਾਉਣ ਤੋਂ ਉਹ ਵੀ ਜ਼ਖਮੀ, ਤੁਸੀਂ ਵੀ ਛਡਾਉਣ ਆਏ।
ਹਾਂਜੀ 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 ਹਾਂਜੀ।
ਮਤਲਬ ਹੈ ਕਿ ਹਥਿਆਰ ਕਿਹੜਾ ਸੀ, ਦੇਖਿਆ ਤੁਸੀਂ ਉਹਨਾਂ ਕੋਲੇ?
ਨਹੀਂ, ਹਨੇਰਾ ਸੀ, ਲਾਈਟ ਖਰਾਬ ਹੋਈ ਹੋਈ ਸੀ, ਹਨੇਰਾ ਸੀ।
ਅੱਛਾ।
ਲਾਇਸੈਂਸੀ ਹੈ ਕਿ ਦੂਜਾ ਉਹਨਾਂ ਕੋਲ ਪਤਾ?
ਅ, ਸਾਨੂੰ ਪਤਾ ਨਹੀਂ ਲੱਗਾ, ਹਨੇਰਾ ਸੀ, ਲਾਈਟ ਖਰਾਬ ਹੋਈ ਸੀ ਪਿੰਡ ਦੀ,
ਫਾਂਸੀ ਤਾਂ ਜੀ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ।
ਹੂੰ।
ਉੱਥੇ ਝਗੜਾ ਹੋਇਆ ਜੀ।
ਮਤਲਬ ਫਾਇਰ ਹੁੰਦੇ ਦੇਖਿਆ ਤੁਸੀਂ?
ਹਾਂਜੀ ਹਾਂਜੀ ਹਾਂਜੀ, ਫਾਇਰ ਪੰਜ ਤੋਂ ਛੇ ਹੋਏ ਆ।
ਹੂੰ। ਅੱਛਾ।
ਤੇ ਕੋਈ ਪੁਰਾਣੀ ਰੰਜਿਸ਼ ਵੀ ਸੀਗੀ ਜਾਂ ਮਤਲਬ ਕਿ
ਹਾਂਜੀ, ਨਹੀਂ, ਪੁਰਾਣੀ ਕੋਈ ਨਹੀਂ ਜੀ।
ਹੂੰ।
ਬਿਜਲੀ ਟ੍ਰਾਂਸਫਰ ਨੂੰ ਲੈ ਕੇ ਲੜਾਈ?
ਨਹੀਂ, ਪੁਰਾਣੀ ਕੋਈ ਨਹੀਂ ਸੀ।
ਕਿਸ ਚੀਜ਼ ਨੂੰ ਲੈ ਕੇ ਲੜਾਈ ਕਿਸ ਚੀਜ਼
ਪਤਾ ਨਹੀਂ ਜੀ, ਕੋਈ ਮਾੜੀ ਮੋਟੀ ਬਹਿਸ ਹੋ ਗਈ ਉੱਥੇ ਖੜਿਆਂ ਦੀ। ਜਿੰਨੇ ਨੂੰ ਅਸੀਂ ਉੱਥੇ ਗਏ, ਉਹਦੇ ਹੀ ਗੋਲੀ ਲੱਗ ਕੇ ਉਹ ਜ਼ਖਮੀ ਹੋਇਆ ਪਿਆ ਸੀ ਲੀਡਰ।
ਨੂੰ ਨਾਲੇ ਕਹਿ ਰਹੇ ਬਿਜਲੀ ਦਾ ਟ੍ਰਾਂਸਫਾਰਮਰ ਨੂੰ ਲੈ ਕੇ
ਨਹੀਂ, ਉਹ ਟਰਾਂਸਫਾਰਮਰ ਨੂੰ ਉਹ ਵੈਸੇ ਖਰਾਬ ਹੋਈ ਸਾਰੇ ਪਿੰਡ ਦੀ ਲਾਈਟ। ਉਸ ਇਹ ਮੁੰਡਾ ਸਾਡਾ ਚਾਚਾ ਜੀ ਦਾ ਬੇਟਾ ਦੇਖਣ ਗਿਆ ਹੋਇਆ ਸੀ ਵੀ ਲਾਈਟ ਕਦੋਂ ਆਊਗੀ। ਉੱਥੇ ਜਾ ਕੇ ਉਹ ਬੰਦੇ ਨੇ ਉਹਨਾਂ ਉਹਦੇ ਨਾਲ ਝਗੜਾ ਕਰ ਲਿਆ। ਜਿਹਨੇ ਅਸੀਂ ਉੱਥੇ ਪਹੁੰਚੇ, ਉਹਦੇ ਗੋਲੀ ਲੱਗ ਕੇ ਉਹ ਲੀਡਰ ਸੀ ਸੜਕ ਸੜਕ ਦੇ ਉੱਤੇ ਹੀ। ਜਿਹਨੂੰ ਦੂਜੇ ਚਾਚਾ ਜੀ ਦਾ ਬੇਟਾ ਸਤਨਾਮ ਸਿੰਘ ਗਿਆ, ਉਹਦੇ ਵੀ ਨਾ ਢਿੱਡ ਦੇ ਵਿੱਚ ਗੋਲੀ ਮਾਰੀ ਤੇ ਉਹਦੇ ਸਾਹਮਣੇ।
ਉਹ ਸਾਹਮਣੇ ਮਰੀ ਗਏ।
ਤੇ ਹਰਵਿੰਦਰ ਸਿੰਘ ਤੀਜਾ ਗਿਆ, ਉਹਦੇ ਹੀ ਮਾਰੀ। ਅਸੀਂ ਵੀ ਸਾਈਡ ਪਰ ਹੋ ਕੇ ਜਾਨ ਬਚਾਈਏ ਆਪਣੀ।
ਤੇ ਬੰਦੇ ਭੱਜ ਗਏ ਹੁਣ, ਫਰਾਰ ਨੇ ਉਹ?
ਹਾਂਜੀ, ਬੰਦੇ ਫਰਾਰ ਆ ਜੀ।
ਤੇ ਜਿਹੜੇ ਤੁਹਾਡੇ ਤਿੰਨ ਮਤਲਬ ਜ਼ਖਮੀ ਦੱਸ ਰਹੇ ਹੋ, ਗੋਲੀਆਂ ਲੱਗੀਆਂ ਨੇ, ਉਹਨਾਂ ਦੇ ਕਿੱਥੇ ਕਿੱਥੇ ਗੋਲੀਆਂ ਲੱਗੀਆਂ ਨੇ?
ਹਾਂਜੀ, ਉਹਨਾਂ ਦਾ ਜੀ ਉਹਨਾਂ ਦਾ ਜੀ ਲਖਵੀਰ ਸਿੰਘ ਦਾ ਜੀ ਕਿਡਨੀ ਦੇ ਵਿੱਚ ਨੂੰ ਹੋ ਗਈ, ਜਿਹੜਾ ਨਸਾਂ ਨੂੰ ਸਾਰੀ ਆਰ ਪਾਰ ਨਿਕਲੀਆਂ ਜੀ।
ਟੋਟੀਆਂ ਆਉਂਦੇ ਜੀ ਆਪਣੀਆਂ।
ਹਾਂਜੀ ਆ।